ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Traveler Sukhdeepdhillon YouTube channel and Facebook page. ਤੇ ਇਸ ਬਲੌਗ ਦੇ ਵਿੱਚ ਤੁਹਾਨੂੰ ਵਿਖਾਵਾਂਗੇ Verinag ਦਾ ਚਸ਼ਮਾ। ਤੇ ਇਹ Verinag ਦਾ ਚਸ਼ਮਾ Anantnag ਜ਼ਿਲ੍ਹੇ ਦੇ ਇੱਕ ਪਿੰਡ Verinag ਦੇ ਵਿੱਚ ਬਣਿਆ ਹੋਇਆ ਹੈ। ਤੇ ਇਹ Verinag ਦਾ ਚਸ਼ਮਾ ਪੰਜਾਬ ਦੇ ਮਸ਼ਹੂਰ ਕਵੀ ਭਾਈ ਵੀਰ ਸਿੰਘ ਦੀਆਂ ਕਵਿਤਾਵਾਂ ਦੇ ਵਿੱਚ ਵੀ ਝਲਕਦਾ ਸੀ। ਭਾਈ ਵੀਰ ਸਿੰਘ ਜੀ ਨੇ ਇਸ Verinag spring ਜਾਂ ਇਸ ਚਸ਼ਮੇ ਬਾਰੇ ਲਿਖਿਆ ਹੈ। Verinag ਤੇਰਾ ਪਹਿਲਾ ਝਲਕਾ ਜਦ ਅੱਖੀਆਂ ਵਿੱਚ ਵੱਜਦਾ, ਕੁਦਰਤ ਦੇ ਕਾਦਰ ਦਾ ਜਲਵਾ ਲੈ ਲੈਂਦਾ ਇੱਕ ਸਿਜਦਾ। ਰੰਗ ਫਿਰੋਜੀ ਝਲਕ ਬਲੌਰੀ ਡਲਕ ਮੋਤੀਆਂ ਵਾਲੀ, ਰੂਹ ਵਿੱਚ ਆ ਆ ਜਜ਼ਬ ਹੋਏ ਜੀ ਵੇਖ ਵੇਖ ਨਹੀਂ ਰੱਜਦਾ। ਸੋ ਆਓ ਦੋਸਤੋ, ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ Verinag spring. ਤੁਸੀਂ ਇਸ ਬਲੌਗ ਦੇ ਵਿੱਚ ਜਾਣੋਗੇ Verinag spring ਬਾਰੇ। ਆਜੋ ਫਿਰ ਵੇਖਦੇ ਹਾਂ। ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਹਿਸਟੋਰੀਕਲ ਮੁਗਲ ਗਾਰਡਨ, ਜਿੱਥੇ ਬਣਿਆ ਹੋਇਆ ਇਹ Verinag ਚਸ਼ਮਾ। ਟਿਕਟ ਇਹਦੀ ਆਪਾਂ ਲੈ ਲਈ ਹੈ, 70-75 ਰੁਪਏ ਦੀ ਇਹਦੀ ਟਿਕਟ ਪਰ ਪਰਸਨ ਹੈ। ਇਸ Verinag ਬਾਰੇ ਤੁਹਾਨੂੰ ਥੋੜ੍ਹਾ ਦੱਸ ਦਈਏ। ਭਾਰਤ ਦੇ Jammu & Kashmir ਰਾਜ ਦੇ Anantnag ਜ਼ਿਲ੍ਹੇ ਦੇ ਵਿੱਚ ਸਥਿਤ ਇਹ Verinag ਇੱਕ ਨਗਰ ਹੈ, ਇੱਕ ਪਿੰਡ ਹੈ। ਅਤੇ Verinag ਇਸ ਪਿੰਡ ਦਾ ਇੱਕ ਮਸ਼ਹੂਰ ਪਾਣੀ ਦਾ ਚਸ਼ਮਾ ਹੈ। ਅਤੇ Verinag ਦਾ ਜਿਹੜਾ ਜਲ ਹੈ ਜਾਂ ਇਸ ਚਸ਼ਮੇ ਦਾ ਜਿਹੜਾ ਪਾਣੀ ਇੱਥੋਂ ਨਿਕਲਦਾ, ਤੁਸੀਂ ਦੇਖ ਰਹੇ ਹੋ ਹਰੇ ਰੰਗ ਦਾ ਪਾਣੀ, ਅਤੇ ਚਾਰੇ ਪਾਸੇ ਇੱਕ ਪੱਥਰ ਦੀ ਬਹੁਤ ਹੀ ਸ਼ਾਨਦਾਰ ਡਿਉਢੀ ਟਾਈਪ ਬਿਲਡਿੰਗ ਬਣੀ ਹੋਈ ਹੈ, ਜਿਹੜੀ ਪੁਰਾਣੇ ਸਮੇਂ ਦੇ ਵਿੱਚ ਜਹਾਂਗੀਰ ਦੁਆਰਾ ਬਣਵਾਈ ਹੋਈ ਹੈ। ਅਤੇ ਇਸ ਝਰਨੇ ਦੇ ਵਿੱਚੋਂ ਜਾਂ ਇਸ ਚਸ਼ਮੇ ਦੇ ਵਿੱਚੋਂ ਜਿਹੜਾ ਪਾਣੀ ਨਿਕਲਦਾ ਹੈ, ਉਹ ਜਿਹਲਮ ਨਦੀ ਦਾ ਮੁੱਖ ਸਰੋਤ ਹੈ। ਅਤੇ ਇਹ ਜਿਹਲਮ ਨਦੀ ਅੱਗੇ ਆਪਣਾ ਰਸਤਾ ਬਣਾਉਂਦੀ ਹੋਈ ਪਾਕਿਸਤਾਨ ਦੇ ਵਿੱਚ ਐਂਟਰ ਹੋ ਜਾਂਦੀ ਹੈ। ਦੋਸਤੋ, ਤੁਸੀਂ ਵੇਖ ਰਹੇ ਹੋ Verinag spring ਯਾਨੀ ਕਿ Verinag waterfall, ਜਿਹੜਾ Anantnag Jammu Kashmir ਦੇ ਵਿੱਚ ਸਥਿਤ ਹੈ ਅਤੇ ਭਾਈ ਵੀਰ ਸਿੰਘ ਜੀ ਦੀਆਂ ਕਵਿਤਾਵਾਂ ਦੇ ਵਿੱਚ ਵੀ ਸ਼ਾਮਲ ਹੈ। Verinag ਤੇਰਾ ਪਹਿਲਾ ਝਲਕਾ ਜਦ ਅੱਖੀਆਂ ਵਿੱਚ ਵੱਜਦਾ, ਕੁਦਰਤ ਦੇ ਕਾਦਰ ਦਾ ਜਲਵਾ ਲੈ ਲੈਂਦਾ ਇੱਕ ਸਜਦਾ।
ਦੋਸਤੋ, ਬੜੇ ਚਿਰ ਦੀ ਮਨ ਦੇ ਵਿੱਚ ਤਾਂਘ ਸੀ ਕਿ Verinag ਚਸ਼ਮਾ, ਜਿਹੜਾ ਪੰਜਾਬ ਦੇ ਮਸ਼ਹੂਰ ਕਵੀ ਵੀਰ ਸਿੰਘ ਦੀਆਂ ਕਵਿਤਾਵਾਂ ਦੇ ਵਿੱਚ ਸ਼ਾਮਲ ਰਿਹਾ, ਵੇਖੀਏ, ਤੇ ਮੌਕਾ ਬਣਿਆ ਤੇ ਆਪਾਂ ਇਹ Verinag ਚਸ਼ਮੇ ਦੇ ਕੋਲ ਖੜ੍ਹੇ ਹਾਂ।
ਇੱਕ ਮਿੰਟ ਖੜ੍ਹ ਜਾ।
ਰੂਹ ਨੂੰ ਸ਼ਾਂਤੀ ਮਹਿਸੂਸ ਹੁੰਦੀ ਹੈ ਇਸ ਚਸ਼ਮੇ ਦੇ ਕੋਲ ਜਾ ਕੇ। ਕਾਫੀ ਸੈਲਾਨੀ ਹੋਰ ਵੀ ਇਸ Verinag ਚਸ਼ਮੇ ਨੂੰ ਵੇਖ ਰਹੇ ਨੇ। ਬਹੁਤ ਹੀ ਸੋਹਣਾ ਆਸੇ-ਪਾਸੇ ਤੋਂ ਸਜਾਇਆ ਹੋਇਆ ਇੱਕ ਪੱਥਰ ਦੀ ਬਿਲਡਿੰਗ, ਜਿਹੜੀ ਪੁਰਾਣੇ ਸਮੇਂ ਦੇ ਵਿੱਚ ਜਹਾਂਗੀਰ ਦੁਆਰਾ ਬਣਾਈ ਗਈ ਸੀ। ਤੇ ਇਸ ਚਸ਼ਮੇ ਦੇ ਵਿੱਚੋਂ ਵਹਿੰਦਾ ਹੋਇਆ ਪਾਣੀ ਅੱਗੇ ਬਣੇ ਹੋਏ ਬਗੀਚੇ ਵਿੱਚ ਦੀ ਹੁੰਦਾ ਹੋਇਆ ਜਿਹਲਮ ਨਦੀ ਦੇ ਵਿੱਚ ਚਲਾ ਜਾਂਦਾ ਹੈ ਤੇ ਜਿਹਲਮ ਨਦੀ ਦਾ ਇਹ ਪਾਣੀ। ਤੇ ਇਸ ਚਸ਼ਮੇ ਦੇ ਆਲੇ ਦੁਆਲੇ ਇਹ ਬਣਿਆ ਹੋਇਆ ਖੁੱਲ੍ਹਾ ਡੁੱਲ੍ਹਾ ਬਗੀਚਾ
ਚੱਲੀ ਜਾਂਦੀ ਹੈ।
ਜਹਾਂਗੀਰ ਦੇ ਪੁੱਤਰ ਸ਼ਾਹਜਹਾਂ ਦੁਆਰਾ ਬਣਾਇਆ ਗਿਆ ਸੀ।
ਦੁਬਾਰੇ ਜਾ।
ਕਾਫੀ ਹਰਿਆਲੀ ਭਰਿਆ ਇਹ ਬਗੀਚਾ ਤੁਹਾਡਾ ਮਨ ਮੋਹੰਦਾ ਹੈ। ਬਹੁਤ ਹੀ ਸੋਹਣੇ ਸੋਹਣੇ ਫੁੱਲ ਇੱਥੇ ਤੁਸੀਂ ਵੇਖ ਸਕਦੇ ਹੋ ਤੇ ਨਾਲ ਹੀ ਇੱਥੇ ਤੁਹਾਨੂੰ ਬਹੁਤ ਸੋਹਣੇ ਹਾਈ ਫਾਈ ਰੈਸਟੋਰੈਂਟ ਵੀ ਮਿਲਣਗੇ, ਜਿੱਥੇ ਤੁਸੀਂ ਕੁਝ ਵੀ ਖਾ ਪੀ ਸਕਦੇ ਹੋ।
ਇੱਕ ਮਿੰਟ ਖੜ੍ਹ।
ਦੋਸਤੋ, ਜੇਕਰ ਤੁਸੀਂ Verinag ਪਹੁੰਚਣਾ ਤਾਂ Anantnag ਜ਼ਿਲ੍ਹੇ ਦੇ ਇਸ ਪਿੰਡ Verinag ਦੇ ਵਿੱਚ Anantnag ਤੋਂ ਤਕਰੀਬਨ 26 ਕਿਲੋਮੀਟਰ ਦੀ ਦੂਰੀ ਹੈ ਤੇ ਸ਼੍ਰੀਨਗਰ ਤੋਂ 78 ਕਿਲੋਮੀਟਰ ਦੂਰ ਹੈ। Verinag Kashmir ਘਾਟੀ ਦਾ ਇੱਕ ਅਤੀ ਆਧੁਨਿਕ ਤੇ ਫੇਮਸ ਪੁਆਇੰਟ ਹੈ। ਇਹ ਜਵਾਹਰ ਸੁਰੰਗ ਨੂੰ ਪਾਰ ਕਰਨ ਦੇ ਬਾਅਦ Kashmir ਘਾਟੀ 'ਚ ਪ੍ਰਵੇਸ਼ ਕਰਨ 'ਤੇ ਗੋਲਕੁੰਡਾ ਜਿਹੜਾ ਏਰੀਆ ਹੈ, ਉੱਥੋਂ ਰਸਤਾ ਜਾਂਦਾ ਹੈ Anantnag ਨੂੰ। ਇਸ ਨੂੰ ਗੇਟਵੇ ਆਫ Kashmir ਵੀ ਕਿਹਾ ਜਾਂਦਾ। ਦੋਸਤੋ, ਵੇਖ ਰਹੇ ਹੋ ਹਰਾ ਭਰਿਆ ਬਗੀਚਾ ਤੇ ਪਹਾੜੀ ਵਾਦੀਆਂ ਦੇ ਵਿੱਚ ਪੈਂਦਾ ਹੋਇਆ ਇਹ Verinag ਲੋਕੇਸ਼ਨ। ਇਸ ਦੇ ਨੇੜੇ ਹੀ ਤੁਹਾਨੂੰ ਕੁੱਕਰਨਾਗ ਦਾ ਰਸਤਾ ਵੀ ਪੈਂਦਾ ਤੇ ਨਾਲ ਹੀ ਇੱਥੇ ਇੱਕ ਬਹੁਤ ਹੀ ਫੇਮਸ ਝਰਨਾ, ਅਹਿਰਬਲ ਝਰਨਾ ਵੀ ਇੱਕ ਫੇਮਸ ਅਲਟੀਮੇਟ ਲੋਕੇਸ਼ਨ ਹੈ, ਤੁਸੀਂ ਉਹ ਵੀ ਵੇਖ ਸਕਦੇ ਹੋ। ਤੇ Verinag Chasma ਸ਼ੌਂਕ ਨਾਲ ਵੇਖੋ ਤੇ ਇਸ ਗਾਰਡਨ ਦੇ ਵਿੱਚ ਬਹਿ ਕੇ ਆਰਾਮ ਕਰ ਸਕਦੇ ਹੋ। ਬਗੀਚੇ ਵਿੱਚ ਬਹਿ ਕੇ ਤੁਸੀਂ ਭਾਈ ਵੀਰ ਸਿੰਘ ਦੀ ਕਵਿਤਾ ਗੁਣਗੁਣਾ ਸਕਦੇ ਹੋ। ਨਾ ਕੋਈ ਨਾਦ ਸਰੋਦ ਸੁਣੀਵੇ, ਫਿਰ ਸੰਗੀਤ ਰਛਾਇਆ, ਚੁੱਪ ਚਾਨ ਫਿਰ ਰੂਪ ਤੇਰੇ ਵਿੱਚ ਕਵਿਤਾ ਰੰਗ ਜਮਾਇਆ। ਸਰਦ ਸਰਦ ਪਰ ਛੂਹਿਆ ਤੈਨੂੰ ਰੂਹ ਸਰੂਰ ਵਿੱਚ ਆਵੇ, ਗਹਿਰ ਗੰਭੀਰ ਅਡੋਲ ਸੁਹਾਵੇ, ਤੈਂ ਕਿਹਾ ਜੋ ਕਮਾਇਆ। ਭਾਈ ਵੀਰ ਸਿੰਘ ਨੇ Verinag 'ਤੇ ਇੱਕ ਬਹੁਤ ਸੋਹਣੀ ਕਵਿਤਾ ਲਿਖੀ ਹੋਈ ਹੈ। ਉਹ ਕਵਿਤਾ ਤੁਸੀਂ ਇਸ ਬਗੀਚੇ ਦੇ ਵਿੱਚ ਬੈਠ ਕੇ ਗੁਣਗੁਣਾ ਸਕਦੇ ਹੋ, ਤੁਹਾਡਾ ਹੋਰ ਵੀ ਉੱਥੇ ਜੀਅ ਲੱਗੇਗਾ। ਅਤੇ ਬਹੁਤ ਸੋਹਣੀ ਲੋਕੇਸ਼ਨ, ਤੁਸੀਂ ਆਪਣੀ ਫੈਮਿਲੀ ਨਾਲ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਖੁੱਲ੍ਹਾ ਟਾਈਮ ਲੈ ਕੇ ਘੁੰਮ ਸਕਦੇ ਹੋ। ਵੇਖਣਯੋਗ ਜਗ੍ਹਾ ਦੋਸਤੋ। ਜਦੋਂ ਵੀ ਤੁਸੀਂ Pehalgam, ਸ਼੍ਰੀਨਗਰ ਜਾਂ Anantnag ਦਾ ਟ੍ਰਿਪ ਬਣਾਉਂਦੇ ਹੋ ਤਾਂ ਇਹ Verinag spring ਵੇਖਣਾ ਨਾ ਭੁੱਲੋ। ਆਜੋ ਫਿਰ ਹੁਣ ਸੁਣਦੇ ਹਾਂ ਝਰਨੇ ਦੇ ਪਾਣੀ ਦਾ ਸੰਗੀਤ। ਦੋਸਤੋ, ਆਪਾਂ ਦੇਖ ਲਿਆ Verinag waterfall, Verinag spring Anantnag. ਬਹੁਤ ਹੀ ਬਿਊਟੀਫੁਲ ਜਿਹੜੀ ਹੈਗੀ ਹੈ ਕੁਦਰਤ ਦਾ ਇੱਕ ਮੁਜੱਸਮਾ ਇਹ। ਤੇ ਹੁਣ ਆਪਾਂ Verinag ਨੂੰ ਜਾਂਦੇ ਹੋਏ ਕਰਦੇ ਹਾਂ ਬਾਏ ਬਾਏ। ਤੁਸੀਂ ਵੀ ਆ ਜਾਓ, ਵੇਖੋ ਫਿਰ Verinag spring. Thank you.
ये पराठा सर, पूड़ी, जैसे आप कहते हो पंजाबी में पूड़ी।
पूड़ी पराठा।
हाँ, हैं?
इतना बड़ा कौन खाएगा? एक बंदे के लिए ये?
हाँ।
एक बंदा खा लेगा इसको?
आराम से।
अच्छा।
किसके साथ
ठीक है। ये तो पकौड़े ही है।
ये तो आलू के चिप्स है।
ये वाले?
हलवा के साथ खाते हैं इसको सर। खाओगे सर, थोड़ा सा टेस्ट कर लो।
वाह, ये कौन से पकौड़े हैं? अच्छा।